ਰੋਟੀ ਦਾ ਟਾਈਮ ਹੋ ਗਿਆ, ਰੋਟੀ ਪਾ ਲਈਏ? ਬੋਲਦੇ ਨਹੀਂ। ਅਮਰਜੀਤ।
ਹਾਂਜੀ।
ਦੇਖ ਤਾਂ ਖਰੇ ਤੇਰੇ ਭਾਈ ਸੁੱਤੇ ਹੀ ਪਏ ਆ। ਰੋਟੀ ਦਾ ਟਾਈਮ ਹੋਇਆ, ਉਹ ਰੋਟੀ ਪਾਈਏ ਫਿਰ ਨਾ।
ਆ ਸੁੱਤੇ ਲੱਗਦੇ ਮੈਨੂੰ। ਮੈਂ ਹੀ ਪੁੱਛ ਕੇ ਆਵਾਂ?
ਦੇਖ ਤਾਂ।
ਚਲੋ ਮੈਂ ਹੀ ਪੁੱਛਦੀ ਫਿਰ। ਭਾਜੀ, ਮੈਂ ਕਿਹਾ ਰੋਟੀ ਪਾ ਦੇਵਾਂ, ਰੋਟੀ ਖਾ ਲੈਂਦੇ ਤੁਸੀਂ।
ਹਾਂਜੀ। ਰੋਟੀ ਖਾ ਲੈਂਦੇ ਆ ਲੈਂਦੇ ਬਿੱਟੂ ਨੂੰ ਵੀ, ਇਕੱਠੇ ਬਹਿ ਕੇ ਖਾ ਲੈਂਦੇ, ਕੋਈ ਨਹੀਂ। ਆਉਣੇ ਵਾਲਾ ਹੀ ਉਹ ਵੀ।
ਅੱਛਾ, ਇਕੱਠਿਆਂ ਨੇ ਖਾਣੀ। ਹਾਂਜੀ ਹਾਂਜੀ।
ਹਾਂ, ਚੱਲ ਕੋਈ ਨਹੀਂ, ਖਾ ਲੈਂਦੇ ਆ। ਉਹ ਜੋਤੇ ਪੁੱਤ, ਤੂੰ ਕਿੱਦਾਂ ਚੱਲੀ ਇਸ ਵੇਲੇ?
ਹਾਂਜੀ। ਸਹੇਲੀ ਕੋਲ ਚੱਲੀ ਆ।
ਹਾਂ ਪੁੱਤ, ਜਲਦੀ ਮੁੜਿਆ ਆਈਂ, ਮੈਂ ਤੇਰਾ ਭਾਵੇਂ ਡੈਡੀ ਆ ਕੇ ਖਿਜੂਗਾ ਫਿਰ।
ਠੀਕ ਆ।
ਹਾਂ, ਜਲਦੀ ਮੁੜਿਆ ਮੇਰਾ ਪੁੱਤ।
ਤਾਇਆ ਜੀ, ਭੂਆ ਜੀ ਆਉਂਦੀ ਆ।
ਹਾਂਜੀ। ਭੂਆ ਦੀ?
ਹਾਂਜੀ।
ਇਸ ਵੇਲੇ?
ਹਾਂਜੀ।
ਸੁੱਖ ਹੋਵੇ ਭਰਾਵਾ ਭੂਆ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ, ਸਿਹਤਾਂ ਠੀਕ ਆ?
ਹਾਂ ਠੀਕ ਆ, ਠੀਕ ਆ।
ਹੋਰ?
ਬੈਠੋ। ਜੋਤੇ ਓਏ ਪੁੱਤ, ਲਿਆ ਕੁਰਸੀ ਭੂਆ ਲਈ।
ਥੱਕ ਹੋ ਜਾਂਦਾ ਆ।
ਲੈ ਭੈਣ, ਇੱਧਰ ਬੈਠ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਪੁੱਤ, ਪੜ੍ਹਾਈ ਠੀਕ ਆ?
ਹੋਰ ਭੈਣ, ਤੂੰ ਇਸ ਵੇਲੇ ਕਿੱਦਾਂ ਸੁੱਖ ਆ?
ਸੁੱਖ ਸ਼ਾਂਤੀ ਕਾਹਦੀ ਆ ਵੀਰਾ, ਬਹੁਤ ਕਲੇਸ਼ ਕਰਦਾ ਉਹ ਤਾਂ।
ਕੀ ਗੱਲ, ਹੁਣ ਫੇਰ ਲੱਗ ਪਿਆ?
ਬਥੇਰਾ ਲੜਦਾ ਵੀਰਾ, ਉਹ ਹਟਿਆ ਹੀ ਕਾਹਦੇ ਆ ਉਹ।
ਦੱਸ ਕੀ ਕਰੀਏ ਇਹਦਾ?
ਹੂੰ।
ਭੈਣੇ, ਤੂੰ ਹੀ ਚੁੱਪ ਰਹਿ ਲਿਆ ਕਰ, ਇੱਕ ਤਾਂ ਗੁੱਸਾ ਤੈਨੂੰ ਵੀ ਬਹੁਤ ਆਉਂਦਾ, ਤੂੰ ਮਾੜੇ ਜਿਹਾ ਸ਼ਾਂਤ ਰਹਿ ਲਿਆ ਕਰ।
ਮੈਂ ਕਹਿਣ ਲੱਗ ਪਾ, ਉਹ ਅੱਗੇ ਇੰਨਾ ਮੈਨੂੰ ਮੇਰਾ ਜਲੂਸ ਕੱਢਦਾ, ਤੂੰ ਵੀ ਉੱਪਰੋਂ ਦੀ ਮੈਨੂੰ ਹੀ ਕਹਿੰਦਾ ਆ।
ਉਹ ਮੇਰੇ ਕਹਿਣ ਦਾ ਮਤਲਬ ਇਹ ਨੀ ਵੀ ਕਲੇਸ਼ ਤੂੰ ਕਰਦੀ ਆ, ਮੈਂ ਤਾਂ ਇਹ ਕਹਿਣ ਦਾ ਆ ਵੀ ਜਿੰਨਾ ਕਲੇਸ਼ ਤੋਂ ਬਚ ਹੁੰਦਾ ਬਚ ਲਿਆ ਕਰੋ।
ਬਹੁਤ ਮੈਂ ਤਾਂ ਆਪ ਲੋਕ ਜਦੋਂ ਕਿਤੇ ਪੀਤੀ ਹੁੰਦੀ, ਮੈਂ ਤਾਂ ਆਪ ਲੋਕ ਲੋਕ ਟਾਈਮ ਪਾਸ ਕਰਦੀ। ਇੱਕ ਦਿਨ ਤਾਂ ਸਬਜ਼ੀ ਬਣਾਈ, ਉਹ ਸਾਰੀ ਚੱਕ ਕੇ ਗੇਟ ਵਿੱਚ ਡੋਲ ਦਿੱਤੀ।
ਉਹਦਾ ਹੁਣ ਕਦੇ ਅੱਜ ਦਾ ਕੰਮ ਆ।
ਮੈਂ ਇੰਨੇ ਚਾਵਾਂ ਮੈਂ ਕਿਹਾ ਚੱਲ ਰੋਟੀ, ਜੋ ਰੋਟੀ ਖਾਣ ਦੇ ਵੇਲੇ ਕਲੇਸ਼ ਵੀਰਾ ਕਰਦਾ, ਰੋਟੀ ਖਾਣ ਦੇ ਵੇਲੇ।
ਉਹ ਨਹੀਂ ਬੰਦਾ ਬਣਨਾ। ਉਹ ਮੈਂ ਤਾਂ ਇਹ ਕਹਿੰਦਾ, ਰੱਬ ਦਾ ਨਾਮ ਲਿਆ ਕਰੋ, ਕਲੇਸ਼ ਤੋਂ ਬਚ ਜਾਇਆ ਕਰੋ, ਕਲੇਸ਼ ਚੰਗਾ ਨਹੀਂ ਹੁੰਦਾ ਘਰ 'ਚ।
ਕਿੱਦਾਂ ਮਰਜ਼ੀ ਤੂੰ ਭਾਬੀ?
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਹੂੰ, ਕਿੱਦਾਂ?
ਸਤਿ ਸ਼੍ਰੀ ਅਕਾਲ ਭੈਣ।
ਹੋਰ ਠੀਕ ਆ ਸਿਹਤਾਂ?
ਹਾਂ ਠੀਕ ਆ, ਸਿਹਤਾਂ ਵਧੀਆ।
ਘਰ ਪਰਿਵਾਰ ਠੀਕ ਠਾਕ?
ਹਾਂ, ਸਭ ਠੀਕ ਠਾਕ ਆ।
ਹਾਂ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਬਿੱਟੂ?
ਹੋਰ ਠੀਕ ਆ?
ਹੋਰ ਠੀਕ ਆ।
ਸਿਹਤ ਠੀਕ ਆ?
ਹਾਂ ਠੀਕ ਆ, ਸਾਰੇ ਠੀਕ ਠਾਕ ਆ।
ਬੱਚੇ ਠੀਕ ਆ?
ਰੋਟੀ ਪਾਈਏ ਭੈਣ ਪਹਿਲਾਂ?
ਚਾਹ ਬਣਾਈ ਹੈ ਪਹਿਲਾਂ।
ਹਾਂ, ਕੁਛ ਨੀ ਖਾਣਾ ਪੀਣਾ ਹੈਗਾ ਹਜੇ, ਮੈਂ ਪਾਣੀ ਪੀ ਲਿਆ ਆ।
ਜੋਤਾ ਪੁੱਤ, ਕੁਰਸੀ ਲਿਆ ਤਾ।
ਹਮ, ਤੇ ਮੈਂ ਮਾੜੇ ਵੀਰੇ ਕੋ ਬਹਿਨੀ ਆ।
ਜਾ ਦੇਖ ਲਓ, ਬਾਹਰ ਬੈਠੇ ਆ।
ਆਹ ਬਹਿੰਦੀ ਵੀਰੇ ਕੋ ਮੈਂ।
ਲਿਆ ਵੇ ਪੁੱਤ ਪਾਣੀ ਪਿਆ, ਬਹਿ ਜਾ ਪੁੱਤ।
ਤੁਸੀਂ ਕਿੱਥੇ ਚੱਲ ਗਏ ਸੀਗੇ?
ਮੈਂ ਏਜੰਟ ਨੂੰ ਫੋਨ ਕਰਨ ਚਲ ਗਿਆ ਸੀ।
ਅੱਛਾ ਅੱਛਾ, ਸਾਨੂੰ ਉਡੀਕਦੇ ਜਾਂਦੇ, ਭਾਜੀ ਨੂੰ ਪੁੱਛਿਆ ਰੋਟੀ ਪਾਈਏ, ਕਹਿੰਦੇ ਆ ਲਾਂਦੇ ਸਾਨੂੰ, ਫਿਰ ਇਕੱਠੇ ਹੀ ਖਾਂਦੇ ਹਾਂ।
ਹੂੰ। ਉਹ ਰੋਟੀ ਦਾ ਹੋਇਆ, ਭੈਣ ਕਰਦੀ ਆਈ ਉਹ।
ਭੈਣ ਨੂੰ ਦੀਦੀ ਹੋਏ ਗਿਆ ਅੱਧਾ ਪੌਣਾ ਘੰਟਾ ਹਨਾ ਆਏ ਨੂੰ।
ਹਾਂ, ਅੱਧਾ ਪੌਣਾ ਘੰਟਾ ਹੋਈ ਗਿਆ, ਬਾਹਰ ਹੀ ਬੈਠੀ ਗੱਲਾਂ ਕਰਨ ਲੱਗੀ ਹੈ।
ਆਹ ਭਾਜੀ ਕੋਲ ਹੀ ਆ।
ਮੈਨੂੰ ਲੱਗਦਾ ਫੇਰ ਰੌਲਾ ਰੂਲਾ ਜਿਹਾ ਪਿਆ ਲੱਗਦਾ ਆਈ ਉਹ ਜਿਹੜੀ।
ਆਹ ਲੱਗਦਾ ਆ ਇੱਦਾਂ ਹੀ ਕੋਈ ਚੱਕਰ ਪਿਆ ਲੱਗਦਾ, ਕੋਈ ਹੋਇਆ ਲੱਗਦਾ ਆ।
ਤਦੇ ਆ ਜਾਂਦੀ ਤੀਜੇ ਕੁ ਦਿਨ ਕਸਮਾਨ ਪਾ ਪਾ ਕੇ ਆ ਜਾਂ- ਆ ਜਾਂਦੀ ਹੈ।
ਲੈ ਹੋਰ ਹੁਣ ਹੋ ਕਸਮਾਨ ਪਾਏ ਆ ਆ ਜਾਂਦੀ ਆ, ਜਾਣਾ ਕਿੱਥੇ ਆ ਉਹਨੇ? ਪੇਕਿਆਂ ਦਾ ਹੀ ਆਣਾ, ਭਰਾਵਾਂ ਕੋਲ ਹੀ ਆਣਾ ਹੁਣ।
ਹੋਰ ਹੋਰ ਕਿੱਥੇ ਜਾਣਾ ਹੁੰਦਾ ਧੀਆਂ ਨੇ।
ਉਹ ਮਰ ਜਾ ਰੋਬ ਨਾ ਵੀ ਰਹੇ।
ਕਿਆ ਪਤਾ ਹੁਣ ਕੀ ਹੋਇਆ ਵਾ। ਇਹਨਾਂ ਕੋਲ ਹੀ ਬੈਠੇ ਹੀ ਇਹ ਗੱਲ ਕਰਦੇ ਸੀ, ਅਸੀਂ ਤਾਂ ਸੁਣ ਰਹੇ ਆ ਵੀ ਖੁਸਰ ਫੁਸਰ ਇਹ ਦੋਏ ਜਣੇ ਕਰਨ ਲੱਗੇ ਹੋਏ ਆ।
ਨਾ ਸਾਡੇ ਨਾਲ ਤਾਂ ਗੱਲ ਨਹੀਂ ਕੀਤੀ।
ਆ ਬੈਠੀ ਭਾਜੀ ਨਾਲ ਲੱਗੀ ਉਹ ਗੱਲਾਂ ਕਰਨ, ਹੋਣੀ ਆ ਕੋਈ ਨਾ ਕੋਈ ਗੱਲਬਾਤ।
ਆਹੋ। ਚੱਲ ਹੁਣ ਰੋਟੀ ਖਾਈਏ ਫਿਰ।
ਹੋਰ ਕੀ, ਬਹੁਤ ਟਾਈਮ
ਹੋਰ ਹੋਰ।
ਆ ਜਾਓ ਹੁਣ ਤੁਸੀਂ ਵੀ ਰੋਟੀ ਖਾ ਲਈਏ, ਭੈਣ ਨੂੰ ਵੀ ਲੈ ਆਓ ਜਾਂ ਜੁੱਤ ਲੈ ਕੇ ਆ।
ਹੋ ਗਿਆ ਅੱਗੇ।
ਜੇ ਤਾਂ ਪੁੱਤ ਹਾਕ ਮਾਰ।
ਤਾਈ ਨੂੰ ਨਾਲੇ ਭੂਆ ਨੂੰ ਕਹੋ ਰੋਟੀ ਖਾ ਲਓ।
ਕੋਈ ਬਸ ਫੇਰ ਕਲੇਸ਼ ਕੀਤਾ ਹੋਣਾ ਉਹਨੇ। ਭੈਣ ਫਿਰ ਹੁਣ ਕੀ ਕਰੀਏ ਦੱਸ ਉਹਦਾ?
ਤੁਹਾਨੂੰ ਪੁੱਛਦੇ ਆ ਵੀ ਹੁਣ ਕੀ ਗੱਲ, ਹੁਣ ਕਿਉਂ ਕਲੇਸ਼ ਕੀਤਾ?
ਮੈਂ ਤਾਂ ਆਪ ਰੋਜ਼ ਉਹਦੇ ਕੁੱਤ ਕਲੇਸ਼ ਤੋਂ ਤੰਗ ਆਈ ਪਈ ਹਾਂ। ਰੋਜ਼ ਕੁੱਤ ਕਲੇਸ਼ ਵੀਰੇ ਰੱਖਦਾ ਰੋਜ਼ ਕੁ ਬਹੁਤ ਤੰਗ ਆ, ਰੋਟੀ ਵੀ ਨਹੀਂ ਚੱਜਦੀ। ਰੋਟੀ ਦਾ ਟਾਈਮ ਕੋਈ ਜ਼ਿਆਦਾ ਹੀ ਕਲੇਸ਼ ਕਰਦਾ। ਸਾਰੀ ਦਿਹਾੜੀ ਬੰਦਾ ਕੰਮ ਭਾਬੀ ਕਰਦਾ ਆ, ਰੋਟੀ ਦੇ ਵੇਲੇ ਆਹ ਹੀ ਉਹ ਕਲੇਸ਼ ਰੱਖਦਾ ਆ। ਰੋਜ਼ ਦਾ ਹੀ ਕੰਮ ਆ ਭਾਬੀ। ਦਿਨੇ ਬੜਾ ਸੋਹਣਾ ਰਹਿੰਦਾ, ਜਦੋਂ ਰਾਤ ਨੂੰ ਪੀ ਕੇ ਆ ਜਾਂਦਾ ਸਾਨੂੰ ਟਿਕਣਾ ਭਾਰੀ ਕਰ ਦਿੰਦਾ ਉਹ।
ਮੈਂ ਕਹਿੰਦਾ ਵੀਰਾ ਫਿਰ ਇਦਾਂ ਨਹੀਂ ਗੱਲ ਸੂਤ ਹੋਣੀ, ਸਰਪੰਚ ਨਾਲ ਗੱਲ ਕਰੀਏ।
ਉਹ ਨਹੀਂ, ਜਲੂਸ ਨਿਕਲੂ ਕਾਕਾ ਆਪਣਾ, ਤੈਨੂੰ ਪਤਾ ਪੰਚਾਇਤਾਂ 'ਚ ਬਹਿੰਦੇ ਚੰਗੇ ਲੱਗਦੇ ਆ।
ਨਹੀਂ ਭਾਜੀ, ਇਦਾਂ ਸੂਤ ਨਹੀਂ ਆਉਣਾ ਕੰਮ।
ਉਹ ਇਹ ਤਾਂ ਠੀਕ ਆ ਵੀ ਗੱਲ ਰੋਜ਼ ਰੋਜ਼ ਦਾ ਰੌਲਾ ਵੀ ਚੰਗਾ ਨਹੀਂ, ਰੋਜ਼ ਦਾ ਵੀ
ਆਹੋ, ਰੋਜ਼ ਦਾ ਹੀ ਕੰਮ
ਨਾ ਫਿਰ ਇਹ ਤਾਂ ਰੋਜ਼ ਰੋਜ਼ ਦਾ ਹੀ ਹੋ ਗਿਆ ਵੀ ਜਦੋਂ।
ਚੰਗਾ ਨਹੀਂ। ਪਰ ਭੈਣ ਉਹਦਾ ਰੌਲਾ ਕਾਹਦਾ ਆ?
ਉੱਦਾਂ ਵੀਰੇ ਬੜਾ ਸੋਹਣਾ ਰਹਿੰਦਾ, ਰਾਤ ਨੂੰ ਪੀ ਕੇ ਆ ਵੜਦਾ ਆ। ਬੰਦਾ ਥੋੜ੍ਹੀ ਬਹੁਤੀ ਪੀ ਲਵੇ, ਰੱਜ ਕੇ ਆ ਵੜਦਾ।
ਨਾ ਭੈਣ, ਰੌਲਾ ਕਾਹਦਾ ਹੁਣ? ਹੁਣ ਤਾਂ ਤੁਹਾਡੇ ਨਿਆਣੇ ਵੀ ਸੁੱਖ ਨਾਲ ਵੱਡੇ ਹੋ ਗਏ ਆ।
ਨਿਆਣੇ ਕਰਕੇ ਤਾਂ ਮੈਂ ਦਿਨ ਕੱਟੀ ਜਾਂਦੀ, ਇੱਥੇ ਤੱਕ ਆ ਗਈ ਹਾਂ।
ਤੇ ਪਤਾ ਵੀ ਲੱਗੇ ਗੱਲ।
ਤੇ ਦੱਸ ਹੁਣ ਤੁਸੀਂ ਨਿਆਣਿਆਂ ਬਾਰੇ ਸੋਚੋ ਹੁਣ ਤੁਸੀਂ।
ਉਹ ਕੀ ਗੱਲ, ਕੰਮ ਨਹੀਂ ਕਰਦਾ ਉਹ?
ਜਦੋਂ ਪੈਸੇ ਮੰਗ ਲਓ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਏਦਾਂ ਹੀ ਕਰਦਾ ਰਹਿੰਦਾ ਆ।
ਉਹ ਬਸ ਵੀਰਾ, ਰੌਲਾ ਹੀ ਉਸ ਗੱਲ ਦਾ ਆ।
ਉਹ ਭੈਣ ਭੈਣ ਜੇ ਉਹਦੇ ਕੰਮ ਨਾਲ ਨਹੀਂ ਸਰਦਾ, ਮਾੜਾ ਮੋਟਾ ਕੋ ਤੂੰ ਨਾਲ ਕੰਮ ਕਰ ਲੈ।
ਭੁੱਖ ਨੰਗ ਦਾ ਰੌਲਾ ਆ।
ਆਹੋ ਵੀ ਚੱਲ ਖਰਚਾ ਪਾਣੀ
ਆਓ ਕੋਈ ਪਸ਼ੂ ਪਾ ਰੱਖ ਲਓ।
ਤੇ ਉਹ ਨਹੀਂ ਉਹਦੇ ਕੰਮ ਨਾਲ ਨਹੀਂ ਸਰਦਾ, ਤੂੰ ਕੋ ਨਾਲ ਕੰਮ ਕਰ ਕਰ ਲਾ, ਉਹਦਾ ਹੱਥ ਵਟਾ, ਹੋਰ ਕੀ ਕਰਨਾ? ਆਪਣੇ ਨਿਆਣੇ ਪਾਲੋ, ਗੁਜ਼ਾਰਾ ਕਰੋ, ਘਰ ਦਾ ਖਰਚਾ ਤੋਰੋ, ਹੋਰ ਕੀ ਕਰਨਾ ਵਾ?
ਕੰਮ ਦਾ ਵੀਰਾ ਕਰਕੇ ਸਰਨਾ ਆ, ਕੰਮ ਤੋਂ ਬਿਨਾਂ ਨਹੀਂ ਸਰਨਾ ਹੈਗਾ, ਕੰਮ
ਕੀ ਸਰਦਾ ਹੈ।
ਕੋਈ ਪਸ਼ੂ ਰੱਖ ਲਓ ਤੁਸੀਂ।
ਕਰੋ।
ਡੰਗਰ ਬੱਛਾ ਹੁਣ ਕਿਹੜਾ ਮੇਰੇ ਤੋਂ ਰੱਖ ਹੁੰਦਾ, ਗੋਡੇ ਮੇਰੇ ਦੁਖਦੇ ਆ। ਉਹ ਕਿਹੜਾ ਤੇ ਸਾਡੀ ਘਰ ਦੀ ਖੇਤੀ ਜਿਹਦੇ 'ਚ ਬੀਜ ਲੈਣੇ ਆ।
ਭੈਣ ਮੇਰੀ ਗੱਲ ਸੁਣ, ਇਹ ਜ਼ਰੂਰੀ ਥਾੜੀ ਵੀ ਡੰਗਰ ਬੱਚੇ ਰੱਖਣੇ ਆ?
ਰੱਖਣੇ ਆ।
ਪੰਜਾਹ ਕੰਮ ਹੋ ਰਿਹਾ, ਉਹ ਹੋਰ ਕੰਮ ਕਰ ਲਓ, ਜਿਹੜਾ ਤੁਹਾਨੂੰ ਲੱਗਦਾ ਸੌਖਾ ਤੁਸੀਂ ਕਰ ਸਕਦੇ ਹੋ, ਉਹ ਕਰ ਲਓ।
ਹੁਣ ਵੀਰਾ ਮੈਂ ਕਿਹਾ ਚੱਲ ਮੈਂ ਮਾੜਾ ਮੋਟਾ ਪਲਾਸਟਿਕ ਦਾ ਕੰਮ ਕਰ ਲੈਂਦੀ ਹਾਂ, ਕੋਈ ਆਹ ਮਾੜਾ ਮੋਟਾ ਡੋਂਗੇ ਡੂੰਘੇ ਹੋਰ ਕਈ ਲਟਰ ਫਟਰ ਜਿਹਾ ਹੁੰਦਾ, ਚਲੋ ਮੈਂ ਕਿਹਾ ਮੈਂ ਉਹ ਪਾ ਲੈਂਦੀ ਹਾਂ।
ਆਹੋ, ਚਾਹ ਪੀਣੀਆਂ, ਬਾਲਟੀਆਂ, ਡੋਂਗੇ, ਪੰਜਾਹ ਉਹਦੇ ਚ ਚੀਜ਼ਾਂ ਲੈ, ਉਹ ਕਿਤੇ ਕੰਮ ਮਾੜਾ ਆ? ਨਾਲੇ ਤੁਹਾਡਾ ਤਾਂ ਘਰੇ ਐ ਨਹੀਂ ਟਿਕਾਣੇ ਤੇ ਆ, ਤੁਸੀਂ ਤਾਂ ਘਰ ਰੱਖ ਲਓ, ਘਰ ਨਾਲ ਤੁਹਾਡਾ ਕੰਮ ਮੁੱਕੇ।
ਦੁਕਾਨ ਪੈ ਸਕਦੀ ਹੈ, ਘਰ ਕੰਮ ਹੀ ਨਾ ਖਤਮ ਹੋਵੇ।
ਵੀਰਾ ਚਾਰ ਪੰਜ ਹਜ਼ਾਰ ਤਾਂ ਹੁੰਦਾ ਤਾਂ ਮੈਂ ਲੈ ਆਉਂਦੀ, ਪੈਸੇ ਜ਼ਿਆਦੇ ਲੱਗਣੇ ਨਾ ਲਿਆਉਣ ਨੂੰ ਸਮਾਨ।
ਦੱਸ ਭੈਣ ਮੇਰੀ, ਕਿੰਨੇ ਕੁ ਪੈਸੇ ਨਾਲ ਸਰਦਾ, ਕਿੰਨੇ ਕੁ ਚਾਹੀਦੇ ਆ?
ਚਾਹੀਦਾ ਇਹ ਤੀਹ ਚਾਲੀ ਹਜ਼ਾਰ ਰੁਪਈਆ।
ਉਹ ਮੇਰੀ ਗੱਲ ਸੁਣ, ਤੂੰ ਆਰਾਮ ਨਾਲ ਆਪਣਾ ਕੋਈ ਬਣਾ ਕਿਤੇ ਕੰਮ ਦਾ, ਕੋਈ ਗੱਲ ਨਹੀਂ, ਤੇਰੀ ਕਰ ਦਿੰਦੇ ਔਖੇ ਸੌਖੇ ਹੋ ਕੇ ਮਦਦ ਤੇ। ਹਾਂ,
ਦੱਸ ਹਮ, ਪੈਸੇ ਚਾਹੀਦੇ ਆ।
ਹੋਰ ਕੀ ਕਰਨਾ?
ਇੱਕ ਮਿੰਟ ਆਇਓ।
ਹਾਂ, ਕੀ ਗੱਲ ਹੋ ਗਈ? ਹਾਂ, ਕੀ ਗੱਲ?
ਮੇਰੀ ਗੱਲ ਸੁਣੋ, ਮੈਂ ਕਿਹਾ ਤੁਸੀਂ ਨਾ ਕਿਤੇ ਪੈਸਿਆਂ ਨੂੰ ਹਾਂ ਕਰ ਦਿਓ ਉੱਧਰ।
ਹਾਂ, ਉਹ ਨਹੀਂ ਕਰਦਾ, ਮੈਨੂੰ ਤਾਂ ਆਪ ਜ਼ਰੂਰਤ ਆ ਪੈਸਿਆਂ ਦੀ।
ਆਹੋ, ਫੇਰ ਤੁਹਾਡਾ ਵੀ ਪਤਾ ਨੀ ਏਜੰਟ ਦਾ ਕਦੋਂ ਫੋਨ ਆ ਜਾਣਾ ਹੈ।
ਨਾ ਕੋਈ ਗੱਲ ਨਹੀਂ, ਮੈਂ ਦੱਸਦਾ ਕਰਦਾ ਗੱਲ, ਆ ਜਾ ਉੱਥੇ ਚੱਲ ਕੇ ਬਹਿਨੇ।
ਹਾਂ, ਤੁਸੀਂ ਨਾ ਮੰਨ ਜਿਓ ਹੁਣ।
ਕੋਈ ਗੱਲ ਨਹੀਂ, ਮੈਂ ਕਰਦਾ, ਉੱਥੇ ਆ ਜਾ, ਉੱਥੇ ਬਹਿਨੇ ਉਹਨਾਂ ਕੋਲ ਹੀ ਜਾ ਕੇ।
ਹਾਂ ਐਵੇਂ।
ਚੱਲ ਕਰ ਦਿੰਦੇ ਥੋੜੀ ਬਹੁਤੀ ਮਦਦ।
ਨਾ ਗੱਲ ਸੁਣ ਲੈ ਭਰਾ ਮੇਰੀ ਇੱਕ, ਮੇਰੇ ਹੱਥ ਖੜੇ ਆ, ਮੇਰੇ ਤੇ ਨਾ ਹੱਥ ਰੱਖੀ, ਮੈਨੂੰ ਤਾਂ ਆਪ ਜ਼ਰੂਰਤ ਆ ਪੈਸਿਆਂ ਦੀ।
ਆਹ ਭਾਜੀ, ਇਹਨਾਂ ਦਾ ਤਾਂ ਪਤਾ ਨੀ, ਤੁਹਾਨੂੰ ਪਤਾ ਹੀ ਹੈ ਕਾਪੀ ਲਾਈ ਏਜੰਟ ਨੇ ਪਤਾ ਨੀ।
ਜੇ ਤੁਹਾਡੇ ਕੋਲ ਹੈਗੇ ਤਾਂ ਹਾਂ ਕਰਿਓ, ਨਹੀਂ ਤਾਂ ਮੇਰੇ ਕੋਲ ਕੁਝ ਨਹੀਂ ਹੈਗਾ।
ਹੋਰ ਕੀ।
ਸਾਫ਼ ਤੈਨੂੰ ਦੱਸ ਦਿੱਤਾ ਭੈਣ, ਮੇਰੇ ਕੋਲ ਨਹੀਂ ਕੁਝ ਵੀ ਹੈਗਾ।
ਭੈਣ ਗੱਲ ਤਾਂ ਭੈਣ ਇਹਦੀ ਵੀ ਸਹੀ ਆ, ਤੇਰੇ ਵੀ ਢਵਈ ਦਾ ਲਾਇਆ, ਕਿੰਨੇ ਚਿਰ ਹੋ ਗਿਆ ਇਹਨੂੰ ਉਡੀਕਦੇ ਨੂੰ, ਉਹਦਾ ਪਤਾ ਨਹੀਂ ਵਿਚਾਰੇ ਦਾ ਕਦੋਂ ਆ ਜਾਣਾ।
ਹਾਂ, ਇਹ ਤਾਂ ਹੈ।
ਚੱਲ ਕੋਈ ਨੀ, ਮੇਰੀ ਗੱਲ ਸੁਣ, ਵਾਹਿਗੁਰੂ ਤੇਰਾ ਕੰਮ ਬਣਾਵੇ, ਤੈਨੂੰ ਪੈਸਿਆਂ ਤੋਂ ਨਹੀਂ ਰਹਿਣ ਦਿੰਦੇ, ਤੇਰਾ ਕੰਮ ਬਣਨਾ ਚਾਹੀਦਾ,
ਆਹੋ, ਚੱਲ ਬਾਹਰ ਜਾ ਕੇ ਕਮਾਉਣਾ ਹੀ ਆ,
ਆਹੋ ਜੀ, ਮੇਰਾ ਦੱਸਣ
ਤੂੰ ਕਮਾਉਣੇ ਹੀ ਜਾਣਾ।
ਕਮਾਉਣਾ ਹੀ ਆ ਬਾਹਰ, ਚੱਲ ਕੋਈ ਗੱਲ ਨੀ, ਦੇਖ ਲੈਨੇ ਆ।
ਉਹ ਦੱਸਣ ਦਾ ਫਰਜ਼ ਆ ਮੇਰਾ, ਫੇਰ ਕੱਲ ਨੂੰ ਕਹੋਗੇ ਤੁਸੀਂ ਦਿੱਤਾ ਕੁਝ ਨਹੀਂ।
ਨਹੀਂ ਨਹੀਂ, ਕੋਈ ਨਹੀਂ। ਭੈਣ ਮੇਰੀ ਗੱਲ ਸੁਣ, ਥੋੜੇ ਬਹੁਤੇ ਪੈਸੇ ਪੈਸੇ
ਹਾਂ, ਹੈਗੀ ਆ ਥੋੜੀ।
ਤੂੰ ਨਾ ਘਬਰਾ, ਜੇ ਤੇਰੇ ਘਰ ਜਾਓਗੇ ਫਿਰ ਵੀ ਆਪਾਂ ਬੈਠੇ ਆ, ਕਿਤੇ ਲਾ ਲਵਾਂਗੇ, ਅੰਗੂਠਾ ਲਾਣਾ ਪਿਆ ਕਿਤੇ ਵਿਆਜੂ ਪਾਣੇ ਪਏ, ਫੜ ਲਾਂਗੇ। ਤੈਨੂੰ ਪੈਸਿਆਂ ਕਰਕੇ ਨਹੀਂ ਰਹਿਣ ਦਿੰਦੇ। ਤੇਰਾ ਮਹਾਰਾਜ ਕੰਮ ਬਣਾਵੇ, ਤੈਨੂੰ ਚਾਰ ਸਾਲ ਹੋ ਗਿਆ ਧੱਕੇ ਖਾਂਦੇ ਨੂੰ। ਤੂੰ ਭਰਾਵਾ ਨਿਆਣੇ ਜੋਗਾ ਕਮਾ ਕੇ ਲਿਆ।
ਚਲੋ ਕੋਈ ਨਹੀਂ,
ਕੋਈ ਨੀ ਭੈਣ, ਤੂੰ ਬੇਫਿਕਰ ਹੋ, ਕੋਈ ਨੀ, ਤੇਰੀ ਕਰਦੇ ਮਦਦ। ਪੰਜ ਸੱਤ ਦਸ ਹਜ਼ਾਰ ਤੂੰ ਕਰ, ਬਾਕੀ ਤੈਨੂੰ ਪੈਂ- ਵੀਹ ਪੈਂਤੀ ਹਜ਼ਾਰ ਦਾ ਮਾਲ ਪਾ ਦਿੰਦੇ ਆ।
ਆਹੋ, ਜਿੰਨੇ ਜੋਗੇ ਕਰ ਦਿੰਦੇ ਆ, ਪਾ ਦਿੰਦੇ ਆ ਚੱਲ।
ਔਖੀ ਹੋ ਕੇ ਆਪਣੇ ਘਰ ਚੋਂ ਕਲੇਸ਼ ਕੱਢ ਆਰਾਮ ਨਾਲ।
ਹੋਰ ਫਿਰ ਇਹਦੇ ਵੱਲ ਵੀ ਤਾਂ ਦੇਖਣਾ ਪੈਣਾ ਹੀ ਆ ਹੁਣ।
ਹਾਂ
ਆਹੋ ਇਹ ਤਾਂ
ਚਲੋ ਬਾਹਰਲਾ ਨਾ ਲਾਇਆ ਹੁੰਦਾ ਫਿਰ ਮਦਦ ਕਰ
ਹਾਂ, ਉਹੀ ਆ।
ਹਾਂ, ਚਲੋ ਤੇਰੀ ਮਜਬੂਰੀ ਸਾਨੂੰ
ਦਿੰਦੇ, ਹੁਣ ਤੁਹਾਨੂੰ ਵੀ ਪਤਾ ਹੀ ਆ।
ਕੋਈ ਗੱਲ ਨਹੀਂ।
ਪਤਾ, ਕੋਈ ਨਹੀਂ, ਸਾਨੂੰ ਪਤਾ ਅੱਗੇ ਫੜ ਤੁੜ ਕੇ ਤੁਸੀਂ ਸਾਰੇ ਆ, ਕੋਈ ਗੱਲ ਨਹੀਂ।
ਆਹੋ, ਕੀਤੇ ਹੋਏ ਆ, ਕੋਈ ਗੱਲ ਨਹੀਂ ਉਧਰ ਵੀ।
ਇਹਦੇ ਭੈਣ ਇਹਦੇ ਵਿਚਾਰੇ ਦੇ ਰਲ ਮਿਲ ਕੇ ਕਰਨੀ ਕੰਮ, ਇਹਦਾ ਕਿਹੜਾ ਚੱਲਦਾ।
ਕੋਈ ਨਹੀਂ ਵੀਰਾ, ਜਿਹੜੀ ਤੁਸੀਂ ਮੇਰੀ ਮਦਦ ਕਰਨੀ ਹੈ ਨਾ, ਕੋਈ ਨਹੀਂ, ਮੈਂ ਥੋੜ੍ਹੇ ਥੋੜ੍ਹੇ ਕਰਕੇ ਤੁਹਾਡੇ ਮੋੜ ਦੂੰਗੀ ਪੈਸੇ।
ਉਹ ਭੈਣੇ ਮੇਰੀ ਗੱਲ ਸੁਣ, ਤੂੰ ਸਾਡੇ ਪੈਸਿਆਂ ਨੂੰ ਛੱਡ, ਆਪਣੇ ਘਰ ਚੋਂ ਕਲੇਸ਼ ਕੱਢ, ਆਪਣੇ ਨਿਆਣੇ ਪਾਲ, ਕੋਈ ਗੱਲ ਨਹੀਂ, ਸਾਡੇ ਮੁੜ ਜਾਊਗੇ, ਨਾ ਵੀ ਮੁੜੇ ਕੋਈ ਨਹੀਂ, ਇਹਦਾ ਵੀ ਇਹਦਾ ਵੀ ਸਰ ਜਾਊਗਾ, ਤੂੰ ਵੀ ਆਪਣਾ ਸਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਕਿਆ, ਸਭ ਦਾ ਦੇਖਣਾ ਹੀ ਹੁੰਦਾ ਏ, ਕੁਛ ਨਹੀਂ।
ਐਸੇ ਕੰਮ ਨੂੰ ਭੈਣ ਭਰਾ ਹੁੰਦੇ ਆ। ਤੂੰ ਜਾ ਕੇ ਆਪਣਾ ਆਰਾਮ ਨਾਲ ਉੱਥੇ ਘਰੇ ਬਣਾ ਲਾ ਆਪਣੀ ਛੋਟੀ ਜਿਹੀ ਦੁਕਾਨ, ਮਾਲ ਪਾ ਲਾ, ਨਾ ਉਹ ਤੋਂ ਪੈਸੇ ਮੰਗੇ ਨਾ ਕਲੇਸ਼ ਹੋਵੇ। ਅਸੀਂ ਵੀ ਰੋਜ਼
ਆਹੋ ਸਹੀ ਗੱਲ ਆ।
ਫਿਰ ਸਾਰੇ ਖਰਚੇ 'ਚ ਤਾਂ ਕਲੇਸ਼ ਆ ਫਿਰ।
ਚੰਗਾ ਨਹੀਂ, ਸਾਨੂੰ ਵੀ ਨਹੀਂ ਰੋਜ਼ ਚੰਗਾ ਲੱਗਦਾ। ਜਾਂ ਤੂੰ ਤੂੰ ਇੱਕ ਦਿਨ ਆ ਜਾਂਦੀ ਆ, ਸਾਨੂੰ ਵੀ ਨਹੀਂ ਚੰਗਾ ਲੱਗਦਾ। ਕੋਈ ਗੱਲ ਨਹੀਂ, ਮੈਂ ਆਇਆ ਮੜ ਜਾ।
ਜਾਇਓ।
ਹੂੰ
ਚੱਲ ਭੈਣ, ਹੁਣ ਬੇਫਿਕਰ ਰਹਿ, ਕੋਈ ਨਹੀਂ, ਕਰ ਲੈਣਾ ਆਪੇ ਹੀ।
ਕੋਈ ਨੀ ਭਾਬੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੋਰ ਤੇਰੇ ਵੀਰੇ ਨੇ ਕਰ ਦੇਣਾ ਹੈਗਾ, ਕੋਈ ਨਹੀਂ ਹੁੰਦਾ।
ਕੋਈ ਨੀ, ਥੋੜ੍ਹੇ ਥੋੜ੍ਹੇ ਕਰਕੇ ਮੋੜ ਦੂੰਗੀ ਤੁਹਾਡੇ।
ਹਾਂ ਹਾਂ, ਤੁਸੀਂ ਵੀ ਫਿਕਰ ਨਾ ਕਰੋ, ਕੋਈ ਨਹੀਂ, ਤੁਹਾਨੂੰ ਵੀ ਤੋਰਾਂਗੇ ਹੀ। ਜਾਣਾ ਜਾਂ ਲਾਇਆ ਹੋਇਆ ਪਤਾ ਹੀ ਆ ਵੀ ਲਾਇਆ ਹੋਇਆ ਵਾ।
ਹਾਂ ਇਹ ਤਾਂ
ਆਹੋ, ਆਪੇ ਵੀਰੇ ਤੇਰੇ ਨੇ ਦੇਖ ਲੈਣਾ, ਕੋਈ ਨਹੀਂ, ਕਿਸੇ ਨੇ ਟੈਨਸ਼ਨ ਨਹੀਂ ਲੈਣੀ ਹੈਗੀ।
ਆਹੋ ਨਹੀਂ ਉਹ ਤਾਂ ਤੁਹਾਨੂੰ ਵੀ ਪਤਾ ਹੀ ਆ ਹੁਣ। ਚਲੋ ਕੋਈ ਨਹੀਂ, ਵਧੀਆ ਨਾ। ਕੋਈ ਗੱਲ ਨਹੀਂ, ਜਦੋਂ ਮੈਂ ਬਾਹਰ ਚਲ ਗਿਆ ਨਾ, ਉਹ ਤੈਨੂੰ ਭੇਜੂੰਗਾ, ਭਾਵੇਂ ਥੋੜੇ ਭੇਜਾਂ, ਜ਼ਰੂਰ ਭੇਜੂੰਗਾ। ਫਿਕਰ ਨਾ ਕਰ, ਅੱਛਾ ਹੁਣ ਹੈ ਨਹੀਂ ਜੇ ਮੇਰੇ ਕੋਲ।
ਹਾਂ, ਚੱਲ ਚੱਲ ਭੈਣ, ਫਿਕਰ ਨਾ ਕਰ ਹੁਣ ਤੂੰ।
ਆਹੋ।
ਹੋਰ ਜੀ ਸਮਾਨ ਤਾਂ ਪੂਰਾ ਹੀ ਆ, ਪੇੜ ਲਗਾ ਲੈ।
ਹਾਂਜੀ। ਹਾਂਜੀ
ਮੈਂ ਨਾ ਮਰ ਜਾ ਜਾਂ ਮੈਂ ਭੈਣ ਨੇ ਰੋਟੀ ਤੂੰ ਖਾ ਲਈ ਕਿ ਨਹੀਂ?
ਹਾਂਜੀ ਹਾਂਜੀ ਖਿਲਾਤੀ ਉਹਨਾਂ ਨੂੰ ਤਾਂ ਰੋਟੀ।
ਹੂੰ ਹੂੰ ਠੀਕ ਹੈ, ਚੱਲ ਪੁੱਤ ਕੋਈ ਨਹੀਂ, ਬੈਠ, ਮੈਂ ਆਇਆ ਉੱਧਰੋਂ ਮਿਲ ਕੇ ਚਾਚੀ ਨੂੰ ਆਇਆ ਮਿਲ ਕੇ। ਹੈਂ ਬਹਿ ਜਾ ਮੇਰੇ ਪੁੱਤ।
ਠੀਕ ਆ, ਜਾਇਓ।
ਹਾਂ।
ਜੀਤ,
ਹਾਂਜੀ ਦੀਦੀ।
ਹੋ ਗਿਆ ਸਮਾਨ ਤਿਆਰ?
ਹਾਂਜੀ ਹਾਂਜੀ ਸਮਾਨ ਤਾਂ ਤਿਆਰ ਆ। ਤੇ ਉੱਧਰ ਕਹਿੰਦੇ ਚਾਚੀ ਨੂੰ ਮਿਲ ਕੇ ਆਣੇ, ਆਏ ਨਹੀਂ ਹੈਗੇ ਹਜੇ ਤੱਕ।
ਅੱਛਾ, ਚੱਲ ਆ ਜਾਣਗੇ।
ਟਾਈਮ ਬੜਾ ਲਾ।
ਦੇਖ ਲੈਣਾ ਸੀ ਧਿਆਨ ਨਾਲ ਸਮਾਨ ਸਾਰਾ ਪਾ ਦੇਣਾ ਸੀ।
ਨਹੀਂ ਦੀਦੀ, ਦੇਖ ਲਿਆ, ਹਾਂਜੀ, ਸਾਰਾ
ਆਹੋ,
ਹਾਂ, ਸਾਰੇ ਪਤਾ
ਸਾਰਾ
ਕੁਛ ਰਹਿ ਨਾ ਜਾਵੇ,
ਕਾਗਜ਼ ਪੱਤਰ
ਪਾਇਆ ਆ ਹੁਣ।
ਹਾਂ, ਕਾਗਜ਼ ਪੱਤਰ ਰਹਿ ਨਾ ਜਾਏ ਕੁਛ।
ਆਪਣੇ ਵੱਲੋਂ ਤਾਂ ਸਾਰਾ ਕੀਤਾ ਆ ਵੀ, ਸਾਰਾ ਪਾਇਆ
ਹੂੰ।
ਹੋਰ
ਆ।
ਆਹੋ ਫਿਰ।
ਏਅਰਪੋਰਟ 'ਤੇ ਪਤਾ ਲੱਗਦਾ ਫਿਰ।
ਹਾਂ ਠੀਕ ਆ। ਹੋਰ ਹੋ ਗਈ ਤਿਆਰੀ?
ਹਾਂਜੀ ਭਾਜੀ, ਹੋ ਗਈ ਤਿਆਰੀ ਤਾਂ ਹੋ ਗਈ ਸਾਰੀ।
ਚਲ ਠੀਕ ਆ। ਦੇਖ ਲੈ ਭੈਣ, ਇਹਨੂੰ ਵਿਚਾਰੇ ਨੂੰ ਚਾਰ ਪੰਜ ਸਾਲ ਹੋ ਗਏ ਧੱਕੇ ਖਾਂਦੇ ਨੂੰ, ਕਦੀ ਕਿਸੇ ਏਜੰਟ ਕੋ, ਦੋ ਤਿੰਨ ਤਾਂ ਏਜੰਟਾਂ ਨੇ ਪੈਸੇ ਮਰ ਗਏ।
ਹੋਰ ਕਿਆ,
ਚਲੋ ਮਹਾਰਾਜ ਨੇ ਸੁਣੀ, ਇਹ ਵਿਚਾਰਾ ਜਾ ਕੇ ਨਿਆਣਿਆਂ ਜੋਗਾ।
ਚਲੋ ਪਰਮਾਤਮਾ ਉਹਨੂੰ ਕਿਤੇ ਵਧੀਆ ਵਧੀਆ ਕੰਮ ਲਾਵੇ ਕਿਤੇ।
ਹੋਰ ਲੈ ਹੋਰ ਕੁੜੀ ਹੁਣ ਜਿੱਦਾਂ ਤਕੜੀ ਹੋ ਜਾਂਦੀ, ਆਪ ਨੂੰ ਫਿਕਰ ਆ।
ਔਖਾ।
ਚਲੋ ਮਹਾਰਾਜ ਨੇ ਸੁਣ ਲਈ, ਜਾ ਕੇ ਕਮਾਈ ਕਰੇ।
ਚਲੋ ਮੈਂ ਕਹਿੰਦੀ ਰੱਬ ਬਹੁਤਾ ਬਹੁਤਾ ਉਹਦੀਆਂ ਤਰੱਕੀਆਂ ਬਖਸ਼ੇ।
ਹੋਰ ਹਾਂ ਹੋਰ ਕਿਆ,
ਪਹਿਲਾਂ ਦੋ ਤਿੰਨ ਪਤਾ ਪਤਾ ਏਜੰਟਾਂ ਕੋਲ ਪੈਸੇ ਕਿੱਦਾਂ ਫਸ ਗਏ ਸੀਗੇ।
ਲੈ ਹੋਰ
ਹੋਰ ਕਿਆ, ਚਲੋ ਜਿੱਦਾਂ ਵੀ ਹੋਇਆ ਔਖੇ ਸੌਖੇ ਹੁਣ
ਬਣ ਗਿਆ। ਔਖੇ ਸੌਖੇ ਹੋ ਕੇ ਸਰ ਗਿਆ,
ਵਧੀਆ ਹੋਇਆ, ਬਹੁਤ ਸੋਹਣਾ ਬਣ ਗਿਆ।
ਹੋਰ
ਔਖੇ ਸੌਖੇ ਹੋ ਕੇ ਪੈਸੇ ਤਾਂ ਚਲੋ ਇਕੱਠੇ ਹੋਏ ਗਏ ਆ, ਆਪੇ ਲਾ ਦਊਗਾ।
ਕੰਮ ਕਰੂਗਾ ਜਾ ਕੇ ਤੇ ਤਾਰ ਦੇਵਾਂਗੇ ਪੈਸੇ, ਹੋਰ ਕਿਆ, ਤਾਰ ਦਾਂਗੇ ਹੋਰ।
ਜਹਾਜ਼ ਚੜ੍ਹੇ ਉਤਰ ਜਾਓਗੇ।
ਹੁਣ ਕਿੱਧਰ ਚਲ ਗਿਆ? ਦਸ ਹੁਣ ਲੇਟ ਹੋਈ ਜਾਂਦਾ ਉਹ।
ਚਾਚੀ ਕੋਲ ਨੂੰ।
ਇੱਧਰ ਕਹਿੰਦੇ ਚਾਚੀ ਨੂੰ ਮਿਲਣ ਚੱਲਾਂ ਆ ਮੈਂ। ਮੈਂ ਤਾਂ ਆਪ ਕਹਿੰਨੀ ਆ ਕਦੇ ਗਏ ਆ, ਆਏ ਨਹੀਂ ਹੈਗੇ।
ਲੈ ਲੈ ਚੱਲ ਹੁਣ ਜਾ ਕਿੱਥੇ ਵੜਿਆ ਉਹ?
ਉਹ ਇੱਧਰ ਕਹਿੰਦੇ ਸੀ ਮੈਂ ਚਾਚੀ ਨੂੰ ਮਿਲਣ ਚੱਲਾ ਆ।
ਚਾਚੇ ਹੁਣ ਕਹਿੰਦੇ ਸੀ।
ਉਹ ਤਾਂ ਮੈਂ ਉਹਨਾਂ ਨੂੰ ਦੇਖ ਕੇ ਆਇਆ।
ਦੱਸ।
ਪਤਾ ਨੀ ਇਹ ਬੰਦਾ ਕੀ ਕਰਦਾ, ਪਹਿਲਾਂ ਦੋ ਦੋ ਵਾਰੀ ਦੇਖ ਲਓ ਭਾਜੀ ਮਿਲਿਆ ਆ ਜਾ ਕੇ।
ਹੋਰ ਸਾਰਿਆਂ ਨੂੰ ਮਿਲਿਆ ਹੋਇਆ ਸੀ, ਮੇਲੇ ਨਹੀਂ ਖਤਮ ਹੁੰਦੇ, ਹੁਣ ਸਾਰਾ ਸਮਾਨ ਤਿਆਰ ਆ, ਅਸੀਂ ਜਾ- ਭੇਜਣ ਤੋਂ ਬੈਠੇ ਆ।
ਹੋਰ ਕੀ ਹਫ਼ਤਾ ਹੋ ਗਿਆ। ਆ ਟੈਚੀ ਤਿਆਰ ਰੱਖਿਆ ਹੈ।
ਕੋਈ ਨੀ, ਮੈਂ ਗੋਪੀ ਗੋਪੀ
ਹੂੰ।
ਹਾਂਜੀ।
ਦੇਖੀ ਤਾਂ ਪੁੱਤ ਤੇਰੇ ਮਾਮਾ ਜੀ ਕਿੱਧਰ ਹੈ, ਪਤਾ ਫਿਰ ਜਾਣ ਤੋਂ ਵੀ ਲੇਟ ਹੋਈ ਜਾਂਦੇ ਨਾ, ਵੀ ਗੱਡੀ ਵਾਲਾ ਆਇਆ ਆ।
ਠੀਕ ਹੈ ਜੀ।
ਹੋਰ ਕੀ, ਪਤਾ ਨੀ ਕਿੱਥੇ ਜਾ ਕੇ ਹੁਣ ਵੜ ਗਏ।
ਚੱਲ ਦੇਖਣ ਗਿਆ ਮੁੰਡਾ।
ਕਹਿੰਦੇ ਮੈਂ ਦੋ ਮਿੰਟ ਚ ਕਹਿੰਦੀ ਆਇਆ, ਅੱਧਾ ਘੰਟਾ ਹੋ ਗਿਆ ਲੇਟ ਹੋਈ ਜਾਂਦੇ।
ਮੈਂ ਕਿਹਾ ਆਉਂਦਾ ਪਿਆ ਮਾਮਾ ਇੱਧਰ ਨੂੰ ਘਰੋਂ।
ਹਾਂ ਹਾਂ ਚੱਲ ਆ ਗਿਆ ਫਿਰ।
ਹਾਂ।
ਆਉਂਦਾ ਚੱਲ ਆ ਲਾਂਦੇ ਹੁਣ, ਹੋਰ ਕਿਆ।
ਹਾਂਜੀ ਹਾਂਜੀ, ਇੱਧਰ ਨੂੰ ਆਉਂਦੇ ਆ ਜੀ ਕਿਤੇ, ਹਾਂਜੀ। ਗਲੀ ਵਿੱਚ ਆਉਂਦੇ।
ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਵੀ ਦਸ ਘੰਟਿਆਂ 'ਚ ਗੱਡੀ ਨੇ ਦਿੱਲੀ ਪਹੁੰਚਾਉਣਾ ਆ।
ਦਿੱਲੀ ਪਹੁੰਚਾ, ਹੋਰ ਕਿਆ, ਏਅਰਪੋਰਟ ਤੇ ਵੀ ਟਾਈਮ ਨਾਲ ਹੁੰਦਾ ਏ।
ਆਹੋ ਦਿੱਲੀ।
ਕੋਈ ਨੀ ਇਹਨਾਂ ਲੈ ਆ ਲਾਂਦੇ ਜਿਹੜੀ ਕਿ ਇਹਨੂੰ ਮੈਂ ਪੁੱਛਦੀ
ਮਾਮਾ ਟਾਈਮ ਤਾਂ ਲੱਗ ਹੀ ਜਾਂਦਾ।
ਉਹ ਚੱਲ ਹੁਣ ਕਾਹਨੂੰ ਲੜਨਾ, ਲੈ ਨਾ ਲੜਨਾ ਤੂੰ।
ਨਾ ਚੱਲ ਹੁਣ ਕਾਹਤੋਂ ਲੜਨਾ ਹੈਗਾ, ਜਾਂਦੀ ਵਾਰੀ ਤਾਂ
ਨਹੀਂ ਫਿਰ ਹੁਣ
ਉਹ ਚੱਲ ਆ ਜਾ ਭਰਾਵਾ, ਆ ਜਾ, ਹੋਰ ਆ ਜਾ, ਆ ਜਾ, ਆ ਜਾ, ਆ ਜਾ।
ਜਾ ਲੈਂਦੇ। ਹੋਰ ਲੈ ਆ ਗਿਆ ਵਾ।
ਤੂੰ ਕਿੱਥੇ ਘੁੰਮੀ ਜਾਂਦਾ ਯਾਰ?
ਜੀ ਚਲੀਏ ਜੀ। ਉਹ ਭਾਜੀ ਮੈਂ ਚੱਲ ਗਿਆ ਮਾੜਾ ਜਿਹਾ ਮਿਲਣ, ਮੈਂ ਕਿਹਾ ਮਿਲਿਆ ਵਾਂ।
ਤੈਨੂੰ ਪਤਾ ਬੱਸ ਦਾ ਤੇਰੀ ਦਾ ਟਾਈਮ ਹੋ ਗਿਆ।
ਨਾ ਕਿੰਨਾ
ਦੱਸ।
ਉਹ ਗੋਪੀ,
ਟਾਈਮ ਤੁਸੀਂ ਲਾਇਆ ਲਾਇਆ
ਹੋਰ
ਉਹ ਤੇ ਚੱਕ ਬੈਗ ਆਪਣੇ ਮਾਮੇ ਦਾ,
ਚਲੋ ਚੱਲੀਏ।
ਚੱਕ ਬੈਗ, ਅੱਗੇ ਲੇਟ ਹੋਈ
ਟੱਚ
ਠੀਕ ਆ
ਜਾਂਦੇ।
ਤੋੜ ਤੇ
ਮਾਮਾ ਜੀ,
ਜਾਣ ਨੂੰ।
ਚਲੀਏ।
ਅੱਗੇ ਲੇਟ ਹੋਏ ਆ।
ਹੋਰ ਦੱਸ, ਤੇਰੇ ਨੇੜੇ ਦਾ ਕੰਮ ਆ।
ਪਤਾ ਨੀ ਕਿੱਥੇ ਫਿਰ।
ਚਲੋ ਚਲੋ।
ਲਾ ਹੋਰ ਚੱਲ ਆ ਜਾ, ਲਿਆ ਲਿਆ ਹੋਰ।
ਹਾਂ ਪੁੱਤ, ਖਿਆਲ ਰੱਖਣਾ ਹੈ ਮੰਮੀ ਦਾ, ਤਾਈ ਦਾ, ਤਾਏ ਦਾ ਹੈ।
ਚਲੋ।
ਕੱਲ ਫੜ ਚੰਗਾ ਭੈਣ।
ਧਿਆਨ ਨਾਲ ਰਹੀ ਹੈ ਪਰਦੇਸਾਂ।
ਮੈਂ ਕੋਈ ਨਾ, ਮੈਂ ਦੇਣੇ ਤੁਹਾਨੂੰ, ਤੁਸੀਂ ਕਾਹਨੂੰ ਫੜਾਈ ਜਾਂਦੇ?
ਚੱਲ ਕੋਈ ਨੀ, ਆ ਤੂੰ ਫੜ। ਤੂੰ ਨਹੀਂ ਤੂੰ ਫੜ, ਤੂੰ ਪਰਦੇਸਾਂ 'ਚ ਜਾਣਾ, ਮੈਂ ਤਾਂ ਇੱਥੇ ਵੀਰੇ ਉਹਨਾਂ ਦੇ ਕੋਲ ਕੋਈ ਨੀ।
ਮੈਂ ਕੋਈ ਗੱਲ ਨਹੀਂ।
ਤੇ ਧਿਆਨ ਨਾਲ ਰਹਿਣਾ, ਅੱਛਾ ਪਰਦੇਸਾਂ 'ਚ ਜਾਣਾ ਵਾ।
ਚਲੋ ਚਲੋ।
ਅੱਛਾ ਜੀ।
ਚੰਗਾ, ਧਿਆਨ ਨਾਲ ਕੰਮ ਕਰਨਾ।
ਠੀਕ ਹੈ ਜੀ, ਕੋਈ ਨੀ।
ਚੱਲ ਵੀ ਗੋਪੀ, ਤੂੰ ਤੱਕ ਮਾਮੇ ਦਾ ਟੈਚੀ ਹੋਰ।
ਠੀਕ ਠੀਕ ਆਇਓ ਮਾਮਾ ਜੀ, ਲੇਟ ਹੋ ਗਏ।
ਚਲੋ।
ਚਲੋ ਠੀਕ ਹੈ।
ਬਸ ਬਸ ਬਸ, ਜਾ ਕੇ ਕੰਮ ਕਰ ਹੋਰ।
ਚਲੋ ਬਹੁਤ
ਹੋਰ
ਚਲੋ ਸੁੱਖ ਵੀ ਜਾਵੇ,
ਸੋਹਣਾ ਹੋ ਗਿਆ,
ਪਰਮਾਤਮਾ ਦਾ,
ਹੋਰ ਕਿਆ।
ਫਿਕਰ ਮੁੱਕਿਆ।
ਹੋਰ ਕਿਆ।
ਲੈ ਪੁੱਤ, ਆਇਆ ਨਾ ਪਾਪਾ ਲੈਣ ਗਿਆ ਤੇਰੇ ਪੈਸੇ ਲੈਣ ਗਿਆ, ਕਿੰਨੇ ਸਾਰੇ ਲੈ ਕੇ ਆਉਣੇ ਤੇਰੇ ਪਾਪਾ ਨੇ।
ਹਮ। ਇਹਨੂੰ ਮਸੀ ਇਹਨੂੰ ਚੁੱਪ ਕਰਾਇਆ, ਰੋਈ ਜਾਂਦੀ ਸੀ, ਇਹਦਾ ਕਰਦਾ ਬਹੁਤ ਹੁੰਦਾ ਸੀ।
ਹਾਂ ਲੈ ਲੈ ਕੋਈ ਨੀ, ਬਹਿ ਇੱਥੇ। ਲੈ
ਆ ਜਾ ਪੁੱਤ ਇੱਧਰ ਬਹਿ ਜਾ,
ਇੱਥੇ ਬਹਿ ਜਾ ਮੇਰੇ ਕੋਲ।
ਕੋਈ ਨੀ।
ਇੱਥੇ ਬਹਿ ਕੇ ਚੱਲ ਭੂਆ ਕੋਲ।
ਚਲੋ ਚਲੋ ਠੀਕ ਆ।
ਚੱਲ ਗੁਰੂ ਮੈਂ ਵੀ ਹੁਣ ਚੱਲਾਂ ਹੈ।
ਹੋਰ ਲੈ ਭੈਣ ਕਿੱਥੇ ਜਾਣਾ?
ਮੇਰੀ ਗੱਲ, ਉਹ ਸਵੇਰ ਨੂੰ ਜਾਣਾ, ਗੋਪੀ ਨੇ ਆ ਜਾਣਾ। ਗੋਪੀ ਦੇ ਪੁੱਤ ਤੂੰ ਨਹੀਂ ਜਾਣੇ।
ਤੇ ਜਾਇਓ, ਰਹੋ ਇੱਥੇ ਹੁਣ ਰਾਤ ਸਾਡੇ ਕੋਲ।
ਉੱਥੇ ਜਾ ਕੇ ਕੀ ਕਰਨਾ ਦੁਕਾਨ?
ਚੱਲ ਕੋਈ ਨੀ, ਫਿਰ ਮੈਂ ਰਹਿ ਲੈਂਦੀ ਆ, ਨਾਲੇ ਬਿੱਟੂ ਦਾ ਫੋਨ ਆ ਜਾਊਗਾ।
ਹਾਂ ਹਾਂ ਨਾ ਫੋਨ ਆ ਜਾਊਗਾ, ਚੜਾ ਕੇ ਮੁੜ ਆਣਾ ਗੋਪੀ ਨੇ।
ਹੋਰ ਕਿਆ।
ਚਲ ਕੋਈ ਨੀ, ਫਿਰ ਮੈਂ ਕੱਲ ਨੂੰ ਚੱਲ ਚੱਲੂੰਗੀ
ਚੱਲ ਹੋਰ
ਹੋਰ
ਹੈਂ।
ਠੀਕ ਹੈ, ਚਲੋ ਆ ਜਾਓ।
ਚਲੋ ਅੰਦਰ ਚਲੀਏ।
ਚਲੋ ਬਹੁਤ ਸੋਹਣਾ ਹੋਇਆ।
ਟਾਈਮ ਹੋ ਗਿਆ ਭੈਣ, ਹੁਣ ਤਾਂ ਫੋਨ ਆਉਣ ਵਾਲਾ ਹੀ ਆ। ਆਹੋ, ਫਲਾਈਟ ਦਾ ਟਾਈਮ ਹੋ ਚੁੱਕਾ ਏ।
ਹਾਂ। ਹੂੰ।
ਆਹੋ।
ਚਲੋ ਕੋਈ ਨੀ, ਕੱਲ ਗੋਪੀ ਦਾ ਫੋਨ ਆ ਗਿਆ।
ਲੈ ਦੇਖੋ ਤਾਂ ਫਿਰ।
ਹੈਲੋ।
ਗੋਪੀ।
ਹਾਂਜੀ ਮਾਤਾ, ਕਿੱਦਾਂ ਜੀ?
ਹਾਂ, ਠੀਕ ਆ ਪੁੱਤ, ਕਿੱਦਾਂ?
ਹਾਂਜੀ, ਠੀਕ ਹੈ ਜੀ।
ਹਾਂ, ਕਿੱਦਾਂ ਤੇਰਾ ਮਾਮਾ ਚੜ ਗਿਆ ਜਹਾਜ਼ੇ ਪੁੱਤ?
ਨਹੀਂ ਮਾਤਾ, ਚੜਿਆ ਨਹੀਂ, ਉਹਦਾ ਪੰਗਾ ਹੀ ਹੋਰ ਪੈ ਗਿਆ, ਫਲਾਈਟ ਮਿਸ ਹੋ ਗਈ।
ਹੈਂ?
ਹਾਂਜੀ, ਮਿਸ।
ਅੱਛਾ।
ਹਾਂਜੀ।
ਹੈਂ, ਕੀ ਹੋਇਆ ਦੀਦੀ?
ਹਾਂ, ਕਹਿੰਦੇ
ਕੀ ਹੋਇਆ?
ਫਲੈਟ ਮਿਸ ਹੋ ਗਈ?
ਫਲੈਟ ਤੇ। ਹਾਂ।
ਹਾਂ, ਉਹ ਕਿੱਦਾਂ?
ਲੇਟ ਹੋ ਗਿਆ ਸੀ।
ਆ ਲੈ ਤੂੰ ਲੈ ਗੱਲ ਕਰ ਲਾ ਤੂੰ।
ਮਾਮੇ ਨਾਲ ਗੱਲ ਕਰਾ ਆਪਣੇ, ਅਮਰਜੀਤ ਗੱਲ ਕਰ।
ਹੈਲੋ,
ਹਾਂ।
ਕੀ ਗੱਲ ਹੋ ਗਈ?
ਅਮਰਜੀਤ, ਲੇਟ ਹੋ ਗਿਆ, ਫਲਾਈਟ ਮਿਸ ਹੋ ਗਈ।
ਹੈਂ, ਫਲੈਟ ਮਿਸ ਹੋ ਗਈ?
ਹਾਂ।